ਇੱਕ 10 ਕੁ ਸਾਲ ਦੇ ਬੱਚੇ ਦੀ ਮਾਂ ਮਰ ਗਈ। ਉਮਰ ਉਸ ਬੱਚੇ ਦੀ 10 ਸਾਲ ਦੀ ਹੈ, ਉਹਦੀ ਮਾਂ ਚੜਾਈ। ਉਹਦੇ ਪਿਤਾ ਨੇ ਦੂਜਾ ਵਿਆਹ ਕਰਵਾ ਲਿਆ। ਹੁਣ ਘਰ ਵਿੱਚ ਮਤਰੇਈ ਮਾਂ ਆ ਗਈ ਹੈ। ਕੁਝ ਕੁ ਦਿਨ ਚੱਲਦਾ ਰਿਹਾ ਇਸੇ ਤਰ੍ਹਾਂ, ਦਿਨਾਂ ਤੋਂ ਫਿਰ ਹੌਲੀ ਹੌਲੀ ਮਹੀਨੇ ਬੀਤਣੇ ਆਰੰਭ ਹੋ ਗਏ। ਇੱਕ ਦਿਨ ਉਸ ਬੱਚੇ ਨੂੰ ਉਹਦਾ ਪਿਤਾ ਕਹਿੰਦਾ ਹੈ, ਉਹਨੂੰ ਗੋਦ 'ਚ ਬਿਠਾਇਆ, ਉਹਨੂੰ ਪੁੱਛਦਾ ਹੈ, ਕਹਿੰਦਾ ਪੁੱਤਰ, ਤੇਰੀ ਪਹਿਲਾਂ ਵਾਲੀ ਮਾਂ ਤੇ ਹੁਣ ਵਾਲੀ ਮਾਂ ਦੇ ਵਿੱਚ ਕੀ ਫਰਕ ਹੈ? ਉਹ ਬੱਚਾ ਕਹਿੰਦਾ, ਬਾਪੂ, ਪਹਿਲਾਂ ਵਾਲੀ ਮਾਂ ਝੂਠੀ ਸੀ, ਹੁਣ ਵਾਲੀ ਸੱਚੀ ਹੈ। ਉਹ ਬੜਾ ਹੈਰਾਨ ਹੋਇਆ ਉਹਦਾ ਪਿਤਾ। ਉਹ ਪੁੱਛਣ ਲੱਗਿਆ ਹੈਰਾਨ ਹੋ ਕੇ, ਪੁੱਤਰ ਇਹ ਕਿਵੇਂ? ਉਹ ਬੱਚਾ ਕਹਿੰਦਾ ਹੈ, ਕਹਿੰਦਾ ਬਾਪੂ, ਜਦੋਂ ਮੈਂ ਪਹਿਲਾਂ ਗਲਤੀ ਕਰਦਾ ਹੁੰਦਾ ਸੀ, ਮੈਂ ਸ਼ਰਾਰਤਾਂ ਕਰਦਾ ਸੀ ਪਹਿਲੀ ਮਾਂ ਦੇ ਕੋਲ, ਜਿਹੜੀ ਮਾਂ ਮੇਰੀ ਮਰ ਗਈ ਉਹਦੇ ਕੋਲ, ਮੇਰੀ ਮਾਂ ਮੈਨੂੰ ਡਾਂਟਦੀ ਹੁੰਦੀ ਸੀ, ਮੈਨੂੰ ਇਹ ਵੀ ਕਹਿੰਦੀ ਹੁੰਦੀ ਸੀ ਕਿ ਤੈਨੂੰ ਖਾਣ ਨੂੰ ਕੁਝ ਨਹੀਂ ਦੇਣਾ, ਤੂੰ ਸ਼ਰਾਰਤਾਂ ਬੜੀਆਂ ਕਰਦਾ, ਮੈਨੂੰ ਕਹਿੰਦੀ ਹੁੰਦੀ ਸੀ। ਪਰ ਉਹ ਫੇਰ ਮੈਨੂੰ ਖਾਣ ਨੂੰ ਦੇ ਦਿੰਦੀ ਸੀ। ਆਪ ਹੀ ਗੱਲ ਕਹਿ ਕੇ ਆਪ ਹੀ ਮੈਨੂੰ ਮਿਟਾ ਦਿੰਦੀ ਸੀ। ਮੈਂ ਸ਼ਰਾਰਤਾਂ ਕਰਨੀ ਆ, ਉਹਨੇ ਮੈਨੂੰ ਕਹਿਣਾ ਕਿ ਤੂੰ ਸ਼ਰਾਰਤਾਂ ਕਰਦਾ ਹੈ, ਤੈਨੂੰ ਖਾਣ ਨੂੰ ਕੁਝ ਨਹੀਂ ਦੇਣਾ, ਤੂੰ ਸ਼ਰਾਰਤੀ ਹੈ। ਪਰ ਉਹ ਫੇਰ ਮੈਨੂੰ ਖਾਣ ਨੂੰ ਦੇ ਦਿੰਦੀ ਸੀ, ਝੂਠੀ ਸੀ ਨਾ। ਤੇ ਹੁਣ ਵਾਲੀ ਮਾਂ ਮੈਨੂੰ ਕਹਿੰਦੀ ਹੈ, ਕਹਿੰਦੀ ਤੂੰ ਸ਼ਰਾਰਤਾਂ ਕਰਦਾ ਹੈ, ਤੈਨੂੰ ਖਾਣ ਨੂੰ ਕੁਝ ਨਹੀਂ ਦੇਣਾ। ਇਹ ਮਾਂ ਸੱਚੀ ਹੈ, 3 ਦਿਨ ਹੋ ਗਏ ਨੇ ਮੈਨੂੰ ਇਹਨੇ ਕੁਝ ਖਾਣ ਨੂੰ ਨਹੀਂ ਦਿੱਤਾ, ਇਸ ਕਰਕੇ ਇਹ ਮਾਂ ਸੱਚੀ ਹੈ, ਜੋ ਗੱਲ ਇਹਨੇ ਕਹੀ ਹੈ ਉਹ ਇਹ ਪੂਰੀ ਕਰ ਦਿੱਤੀ ਇਹਨੇ। ਪਹਿਲਾਂ ਵਾਲੀ ਮਾਂ ਮੇਰੀ ਝੂਠੀ ਸੀ, ਮੈਨੂੰ ਕਹਿੰਦੀ ਹੁੰਦੀ ਸੀ ਕਿ ਪੁੱਤ ਤੂੰ ਸ਼ਰਾਰਤਾਂ ਕਰਦਾ ਹੈ, ਤੈਨੂੰ ਖਾਣ ਨੂੰ ਨਹੀਂ, ਔਰ ਫੇਰ ਮੈਨੂੰ ਖਾਣ ਨੂੰ ਦੇ ਦਿੰਦੀ ਸੀ, ਝੂਠੀ ਸੀ ਨਾ। ਇਹ ਮਾਂ ਸੱਚੀ ਹੈ, ਇਹਨੇ ਜੋ ਕਿਹਾ ਉਹ ਕਰ ਦਿੱਤਾ। ਅੱਜ 3 ਦਿਨ ਬੀਤ ਗਏ ਨੇ, ਮੈਨੂੰ ਕੁਝ ਖਾਣ ਨੂੰ ਨਹੀਂ ਦਿੱਤਾ। ਉਹ ਪਿਤਾ ਦੇ ਮਨ ਦੇ ਵਿੱਚ ਇੱਕ ਹੋਕਾ ਉੱਠਿਆ, ਮਨ ਭਰ ਆਇਆ ਕਿ ਮੇਰੇ ਪੁੱਤਰ ਨਾਲ ਇਸ ਤਰ੍ਹਾਂ ਦਾ ਕਰ। 3 ਦਿਨ ਬੀਤ ਗਏ ਨੇ, ਮੈਨੂੰ ਦੱਸਿਆ ਤੱਕ ਨਹੀਂ। ਮਤਰੇਈ ਮਾਂ ਹੈ ਨਾ, ਮਤਰੇਈ ਮਾਂ ਨੇ ਹੁਣ 3 ਦਿਨ ਹੋ ਗਏ ਉਸ ਬੱਚੇ ਨੂੰ ਕੁਝ ਖਾਣ ਨੂੰ ਨਹੀਂ ਦਿੱਤਾ। ਉਹ ਕਹਿੰਦਾ ਮੈਨੂੰ ਕੁਝ ਨਹੀਂ ਦਿੱਤਾ। ਇਸੇ ਕਰਕੇ ਸਿਆਣਿਆਂ ਨੇ ਇੱਕ ਬੋਲ ਲਿਖਿਆ, ਉਹ ਕਹਿੰਦੇ ਨੇ, ਕਹਿੰਦੇ ਭੈਣ ਮਰੇ ਤੇ ਪਿਆਰ ਹੈ ਟੁੱਟਦਾ, ਵੀਰ ਮਰੇ ਤੇ ਵਾਹ, ਬਾਪ ਮਰੇ ਤੇ ਸੁੱਖ ਮੁੱਕ ਜਾਂਦੇ, ਮਾਂ ਮਰੇ ਤੇ ਛਾਵਾਂ।
ਭੈਣ ਮਰ ਜਾਂਦੀ ਹੈ, ਪਿਆਰ ਟੁੱਟ ਜਾਂਦਾ ਹੈ, ਭਰਾ ਮਰ ਜਾਂਦਾ ਹੈ, ਬਾਹਾਂ ਟੁੱਟ ਜਾਂਦੀਆਂ, ਪਿਓ ਮਰ ਜਾਂਦਾ ਹੈ, ਸੁੱਖ ਮੁੱਕ ਜਾਂਦੇ ਨੇ, ਤੇ ਮਾਂ ਮਰ ਜਾਵੇ ਨਾ, ਛਾਵਾਂ ਮੁੱਕ ਜਾਂਦੀਆਂ। ਕੋਈ ਛਾਵਾਂ ਨਹੀਂ ਕਰਦਾ ਹੁੰਦਾ ਬੱਚਿਆਂ ਨੂੰ, ਮਾਂ ਹੀ ਇੱਕ ਛਾਂ ਕਰ।